ਤੇ ਬਹੁਤ ਘੱਟ ਲੋਕਾਂ ਨੂੰ ਪਤਾ ਕਿ ਜਿਹੜਾ ਅੱਜ ਕਾਂਗਰਸ ਕੋਲ ਜਿਹੜਾ ਹੱਥ ਦਾ ਚੋਣ ਨਿਸ਼ਾਨ ਹੈ, ਉਹ ਸਰਦਾਰ ਬੂਟਾ ਸਿੰਘ ਨੇ ਕਾਂਗਰਸ ਨੂੰ ਅਲੋਟ ਕਰਾਇਆ, ਨਹੀਂ ਤੇ ਕਾਂਗਰਸ ਦਾ ਪਹਿਲਾ ਜਿਹੜਾ ਚੋਣ ਨਿਸ਼ਾਨ ਹੈ ਉਹ ਜਿਹੜਾ ਆ ਉਹ ਬਲਦ ਵੱਛਾ। ਉਸ ਤੋਂ ਬਾਅਦ ਉਹ ਭਾਰਤ ਦੇ ਅਨੁਸੂਚਿਤ ਜਾਤੀ ਕਮਿਸ਼ਨ ਦੇ ਭਾਰਤ ਦੇ ਉਹ ਚੇਅਰਪਰਸਨ ਰਹੇ ਤੇ ਜਦੋਂ ਦੇਸ਼ ਦੇ ਜਿਹੜੇ ਹੁਣ ਪ੍ਰਧਾਨ ਮੰਤਰੀ ਸਾਹਿਬ ਨੇ ਨਰਿੰਦਰ ਮੋਦੀ ਜੀ, ਉਸ ਸਮੇਂ ਗੁਜਰਾਤ ਦੇ ਮੁੱਖ ਮੰਤਰੀ ਹੋਇਆ ਕਰਦੇ ਸਨ, ਉਹਨਾਂ ਨੇ ਦਲਿਤਾਂ ਦੇ ਉੱਤੇ ਕੋਈ ਟਿੱਪਣੀ ਕੀਤੀ ਸੀ ਤਾਂ ਸਰਦਾਰ ਬੂਟਾ ਸਿੰਘ ਨੇ ਉਹਨਾਂ ਨੂੰ ਤਲਬ ਕਰਕੇ ਉਹਨਾਂ ਕੋਲ ਲਿਖਤੀ ਰੂਪ ਦੇ ਵਿੱਚ ਮਾਫੀ ਲਈ ਸੀ।
ਤੁਸੀਂ ਦੇਖ ਰਹੇ ਹੋ Azad Lok Channel, ਮੈਂ ਹਾਂ ਤੁਹਾਡਾ ਆਪਣਾ ਦੋਸਤ ਸੁਰਿੰਦਰ ਸਹੋਤਾ। ਕੁਝ ਦਿਨਾਂ ਤੋਂ ਤੁਸੀਂ ਦੇਖਿਆ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਔਰ ਸਾਰੇ ਨਿਊਜ਼ ਚੈਨਲਾਂ ਦੇ ਉੱਤੇ ਇੱਕ ਨਿਊਜ਼ ਚੱਲ ਰਹੀ ਹੈ ਮਰਹੂਮ ਸਰਦਾਰ ਬੂਟਾ ਸਿੰਘ ਜੀ ਨੂੰ ਲੈ ਕੇ। ਅੱਜ ਉਸੇ ਵਿਸ਼ੇ ਦੇ ਉੱਤੇ ਗੱਲ ਕਰਨ ਲਈ ਸਾਡੇ ਨਾਲ ਨੇ ਸਰਦਾਰ jaskaran Singh ਜੀ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਸਰਦਾਰ ਬੂਟਾ ਸਿੰਘ ਜੀ ਦੀ ਜੀਵਨੀ ਕੀ ਹੈ, ਉਹਨਾਂ ਦਾ ਸੰਘਰਸ਼ ਕਿੱਦਾਂ ਦਾ ਸੀ, ਕਿਉਂਕਿ ਸ਼ਾਇਦ ਬਹੁਤ ਸਾਰੇ ਅਜਿਹੇ ਪੰਜਾਬ ਦੇ ਵਿੱਚ ਲੋਕ ਨੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਸਰਦਾਰ ਬੂਟਾ ਸਿੰਘ ਜੀ ਕਿੱਡੀ ਵੱਡੀ ਸ਼ਖਸੀਅਤ ਸਨ, ਕਿੰਨੀ ਮਹਾਨ ਸ਼ਖਸੀਅਤ ਸਨ। ਸੋ ਆਓ ਅਸੀਂ ਗੱਲਬਾਤ ਕਰਦੇ ਹਾਂ ਸਰਦਾਰ jaskaran Singh ਜੀ ਦੇ ਨਾਲ। ਸਰ, ਤੁਹਾਡਾ Azad Lok Channel ਤੇ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਸੁਰਿੰਦਰ ਜੀ। ਮੈਂ ਸਾਰੇ ਆਪ ਜੀ ਦਾ ਚੈਨਲ ਵੇਖਣ ਵਾਲੇ ਸਰੋਤਿਆਂ ਨੂੰ ਫਤਿਹ ਦੀ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਦੇਖਿਆ ਕਿ ਬੀਤੇ ਦਿਨੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜੇ ਵੜਿੰਗ ਦੇ ਵੱਲੋਂ ਸਰਦਾਰ ਬੂਟਾ ਸਿੰਘ ਜੀ, ਜਿਹੜੇ ਕਿ ਗ੍ਰਹਿ ਮੰਤਰੀ ਰਹਿ ਚੁੱਕੇ ਨੇ, ਉਹਨਾਂ ਦੇ ਉੱਤੇ ਇੱਕ ਟਿੱਪਣੀ ਕੀਤੀ ਗਈ ਸੀ, ਬੜਾ ਵਿਵਾਦ ਛਿੜਿਆ। ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ, ਦਰਸ਼ਕ ਜਾਣਨਾ ਚਾਹੁੰਦੇ ਨੇ ਕਿ ਸਰਦਾਰ ਬੂਟਾ ਸਿੰਘ ਜੀ ਦੀ ਸ਼ਖਸੀਅਤ ਕੀ ਸੀ, ਉਹਨਾਂ ਦਾ ਸੰਘਰਸ਼ ਕੀ ਸੀ, ਕਿੰਨਾ ਉਹ ਪੜ੍ਹੇ ਲਿਖੇ ਸੀ। ਇਹ ਸਾਰੀ ਜਾਣਕਾਰੀ ਜਿਹੜੀ ਆ ਤੁਸੀਂ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰੋ।
ਬਿਲਕੁਲ ਸੁਰਿੰਦਰ ਜੀ, ਬਹੁਤ ਸਾਰੀਆਂ ਸ਼ਖਸੀਅਤਾਂ ਪੰਜਾਬ ਦੇ ਅੰਦਰ, ਇਹ ਧਰਤੀ ਗੁਰੂਆਂ ਪੀਰਾਂ ਸਾਧੂ ਸੰਤਾਂ ਦੀ ਧਰਤੀ ਰਹੀ ਆ ਤੇ ਸਮੇਂ-ਸਮੇਂ ਤੇ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਇਸ ਧਰਤੀ ਤੇ ਜਨਮ ਲਿਆ, ਬੜੀਆਂ ਵੱਡੀਆਂ ਵੱਡੀਆਂ ਮੂਵਮੈਂਟਸ ਖੜੀਆਂ ਕੀਤੀਆਂ। ਪਰ ਇੱਕ ਤਰਾਸਦੀ ਰਹੀ ਹੈ ਕਿ ਜਿਹੜੇ ਪੰਜਾਬ ਦੇ ਦਲਿਤ ਸਮਾਜ ਦੇ ਵਿੱਚੋਂ ਉੱਠ ਕੇ ਜਿਹੜੀਆਂ ਸ਼ਖਸੀਅਤਾਂ ਬੜੇ ਵੱਡੀ ਪਦਵੀ ਤੇ ਪਹੁੰਚੀਆਂ, ਉਹਨਾਂ ਦੇ ਨਾਲ ਪੰਜਾਬ ਦੇ ਲੇਖਕਾਂ ਨੇ, ਇਤਿਹਾਸਕਾਰਾਂ ਨੇ ਵੀ ਨਿਆਂ ਨਹੀਂ ਕੀਤਾ। ਕਿ ਉਹਨਾਂ ਸ਼ਖਸੀਅਤਾਂ ਦੇ ਵਿੱਚੋਂ ਹੀ ਇੱਕ ਸ਼ਖਸੀਅਤ ਜਿਹੜੇ ਸਰਦਾਰ ਬੂਟਾ ਸਿੰਘ ਨੇ, ਜਿਨ੍ਹਾਂ ਦੇ ਉੱਤੇ ਮੈਨੂੰ ਨਹੀਂ ਲੱਗਦਾ ਕਿ ਕਦੀ ਕਿਸੇ ਲੇਖਕ ਨੇ ਜਾਂ ਕਿਸੇ ਇਤਿਹਾਸਕਾਰ ਨੇ ਬਹੁਤਾ ਉਹਨਾਂ ਦਾ ਜ਼ਿਕਰ ਕੀਤਾ ਹੋਵੇ। ਇਹੀ ਕਾਰਨ ਰਿਹਾ ਕਿ ਜਿਸ ਪਾਰਟੀ ਨਾਲ ਉਹ ਸੰਬੰਧਿਤ ਨੇ, ਉਹਨਾਂ ਦੀ ਪਾਰਟੀ ਦੇ ਜਿਹੜੇ ਅਹੁਦੇਦਾਰ ਨੇ, ਪ੍ਰਧਾਨ ਨੇ ਜਾਂ ਜਿਹੜੇ ਕਾਰਕੁਨ ਨੇ, ਉਹਨਾਂ ਨੂੰ ਵੀ ਆਪਣੀ ਪਾਰਟੀ ਦੇ ਐਡੀ ਵੱਡੀ ਸ਼ਖਸੀਅਤ ਬਾਰੇ ਪੂਰੀ ਜਾਣਕਾਰੀ ਨਹੀਂ ਸੀ।
ਸੋ ਇਹ ਜਿਹੜੀ ਜਾਣਕਾਰੀ ਦੀ ਕਮੀ ਹੋਣ ਕਰਕੇ ਕਿ ਜਿਹੜੀਆਂ ਇਹੋ ਜਿਹੀਆਂ ਸਟੇਟਮੈਂਟਾਂ ਹੁੰਦੀਆਂ, ਨਹੀਂ ਤੇ ਜੇ ਉਹਨਾਂ ਨੂੰ ਸਹੀ ਤਰੀਕੇ ਨਾਲ ਪਤਾ ਹੋਵੇ ਕਿ ਉਹ ਕਿੱਡੀ ਵੱਡੀ ਸ਼ਖਸੀਅਤ ਨੇ ਜਾਂ ਉਹਨਾਂ ਦੀ ਪਾਰਟੀ ਨੇ ਉਹਨਾਂ ਨੂੰ ਸਮਝਾਇਆ ਹੋਵੇ, ਤਾਂ ਕਿਸੇ ਵੀ ਮਤਲਬ ਕਿ ਲੀਡਰ ਦੀ ਇੰਨੀ ਹਿੰਮਤ ਨਹੀਂ ਹੁੰਦੀ ਕਿ ਉਹ ਉਸ ਸ਼ਖਸੀਅਤ ਦੀ ਸ਼ਾਨ ਦੇ ਬਰਖਲਾਫ ਕੋਈ ਸ਼ਬਦ ਕਵੇ। ਸੋ ਇਹ ਤੁਹਾਡਾ ਬੜਾ ਵਧੀਆ ਉਪਰਾਲਾ ਕਿ ਤੁਸੀਂ ਉਹਨਾਂ ਦੇ ਜੀਵਨ ਬਾਰੇ ਜਿਹੜਾ ਸੰਗਤਾਂ ਨੂੰ ਰੂਬਰੂ ਕਰਾ ਰਹੇ ਹੋ। ਮੈਂ ਦੱਸਣਾ ਚਾਹਾਂਗਾ ਕਿ ਸਰਦਾਰ ਬੂਟਾ ਸਿੰਘ ਜੀ ਜਿਹੜੇ ਸਨ, ਉਹ ਪੰਜਾਬ ਦੇ ਅੰਦਰ ਮਜ਼੍ਹਬੀ ਸਿੱਖ ਜਾਤੀ ਨਾਲ ਸੰਬੰਧਿਤ ਰੱਖਦੇ ਸਨ ਤੇ ਇੱਕ ਸਧਾਰਨ ਪਰਿਵਾਰ ਦੇ ਵਿੱਚ ਉਹਨਾਂ ਨੇ ਜਨਮ ਲਿਆ। ਮੁਸਤਫਾਪੁਰ ਪਿੰਡ ਹੈ ਜਲੰਧਰ ਜ਼ਿਲ੍ਹੇ ਦੇ ਵਿੱਚ, ਉਹਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੰਨ 1934 ਦੇ ਵਿੱਚ। ਤੇ ਉਹਨਾਂ ਦੇ ਜਿਹੜੇ ਮਾਤਾ ਪਿਤਾ ਜੀ ਸੀ, ਉਹਨਾਂ ਨੇ ਬਹੁਤ ਮਿਹਨਤ ਕੀਤੀ, ਕਿਉਂਕਿ ਮੈਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਹੈ, ਕਿਉਂਕਿ ਪਿੱਛੇ ਜੇ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਕੇਸ ਲੜਿਆ ਗਿਆ 12.5% ਦੇ ਕੋਟੇ ਦਾ, ਜਿਹਦੇ ਵਿੱਚ ਉਹਨਾਂ ਦੇ ਪਰਿਵਾਰ ਦੀ ਕਾਫੀ ਮਦਦ ਜਿਹੜੀ ਆ ਉਹ ਸਾਨੂੰ ਰਹੀ ਹੈ। ਸੋ ਸਰਦਾਰ ਜੀ ਨੇ ਆਪਣੇ ਜਨਮ ਤੋਂ ਲੈ ਕੇ ਬੜੇ ਮੁਸ਼ਕਲ ਘਾਲਦੇ ਹੋਏ ਪਹਿਲਾਂ ਸਕੂਲੀ ਵਿੱਦਿਆ ਲਈ, ਉਸ ਤੋਂ ਬਾਅਦ ਉਹਨਾਂ ਨੇ 1954 ਦੇ ਵਿੱਚ ਲਾਇਲਪੁਰ ਖਾਲਸਾ ਕਾਲਜ ਜਲੰਧਰ ਦੇ ਵਿੱਚ ਜਿਹੜੀ ਉਹਨਾਂ ਨੇ BA honours ਦੀ ਡਿਗਰੀ ਕੀਤੀ ਹੈ। ਉਸ ਤੋਂ ਬਾਅਦ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਕਾਲਰਸ਼ਿਪ ਮਿਲੀ ਅਤੇ ਉਹ ਬੰਬੇ ਦੇ ਵਿੱਚ ਜਾ ਕੇ ਪੜ੍ਹਨ ਲੱਗ ਪਏ ਤੇ ਨਾਲ ਨਾਲ ਉਹਨਾਂ ਨੇ ਉੱਥੇ ਜਿਹੜੀ ਰਣਜੀਤ ਅਖਬਾਰ ਜਾਂ ਮੈਗਜ਼ੀਨ ਸੀ, ਉਹਦੇ ਵਿੱਚ ਪੱਤਰਕਾਰਤਾ ਦਾ ਕੰਮ ਕੀਤਾ। ਬੀਇੰਗ ਏ ਬਹੁਤ ਹੀ ਵਧੀਆ ਪੱਤਰਕਾਰਤਾ ਦੇ ਤੌਰ ਤੇ ਉਹ ਜਾਣੇ ਜਾਂਦੇ ਸਨ। ਉਹਨਾਂ ਦੇ ਲੇਖਾਂ ਨੇ ਜਿਹੜਾ ਪੰਜਾਬ ਦੇ ਉੱਤੇ ਜਿਹੜੇ ਉਹ ਲੇਖ ਲਿਖ ਰਹੇ ਸਨ, ਉਹਨਾਂ ਲੇਖਾਂ ਨੇ ਅਕਾਲੀ ਪੋਲਿਟਿਕਸ ਨੂੰ ਬਹੁਤ ਪ੍ਰਭਾਵਿਤ ਕੀਤਾ, ਜਿਸ ਵਜੋਂ ਉਸ ਸਮੇਂ ਦੇ ਬੜੇ ਵੱਡੇ ਲੀਡਰ, ਸਟਾਲਵਰਡ ਲੀਡਰ, ਅਕਾਲੀ ਨੇਤਾ ਸਨ ਮਾਸਟਰ ਤਾਰਾ ਸਿੰਘ ਜੀ। ਮਾਸਟਰ ਤਾਰਾ ਸਿੰਘ ਜੀ ਜਦੋਂ ਬੰਬੇ ਫੇਰੀ ਤੇ ਗਏ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਜਿਹੜਾ ਬੂਟਾ ਸਿੰਘ ਜੀ ਜਿਹੜੇ ਇਹ ਲੇਖ ਲਿਖ ਰਹੇ ਨੇ ਕਿ ਉਹ ਇਹ ਸ਼ਖਸ ਨੇ, ਤਾਂ ਉਹਨਾਂ ਨੇ ਉਹਨਾਂ ਨੂੰ ਅਕਾਲੀ ਦਲ ਦੇ ਵਿੱਚ, ਕਿਉਂਕਿ ਉਸ ਸਮੇਂ ਜਿਹੜਾ ਸ਼ਡਿਊਲ ਕਾਸਟ ਸਿੱਖਾਂ ਦੀ ਨੁਮਾਇੰਦਗੀ ਦੀ ਜਾਂ ਲੀਡਰਸ਼ਿਪ ਦੀ ਬੜੀ ਘਾਟ ਸੀ, ਤਾਂ ਉਹਨਾਂ ਨੇ ਸੱਦਾ ਦਿੱਤਾ ਕਿ ਅਸੀਂ ਜਿਹੜੀਆਂ ਰਾਖਵੀਆਂ ਸੀਟਾਂ ਉਹਨਾਂ ਤੋਂ ਸਾਨੂੰ ਕੁਝ ਚਿਹਰਿਆਂ ਦੀ ਲੋੜ ਹੈ। ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜੀ ਪਛਾਣ ਕੀਤੀ ਸਰਦਾਰ ਬੂਟਾ ਸਿੰਘ, ਜੋ ਕਿ ਇੰਨਾ ਉਸ ਟਾਈਮ ਇੱਕ ਗ੍ਰੈਜੂਏਟ ਸਨ ਤੇ ਪੜ੍ਹੇ ਲਿਖੇ ਸਨ ਤੇ ਵਧੀਆ ਲੇਖ ਲਿਖ ਰਹੇ ਸਨ, ਉਹਨਾਂ ਦਾ ਵਿਜ਼ਨ ਉਹਨਾਂ ਦੇ ਲੇਖਾਂ 'ਚੋਂ ਨਜ਼ਰ ਆਉਂਦਾ ਸੀ। ਤੇ ਮਾਸਟਰ ਤਾਰਾ ਸਿੰਘ ਜੀ ਨੇ ਉਹਨਾਂ ਨੂੰ ਜਿਹੜਾ ਅਕਾਲੀ ਦਲ ਦੇ ਵਿੱਚ ਜੁਆਇਨ ਕਰਾ ਕੇ 1962 ਦੇ ਵਿੱਚ ਪਹਿਲੀ ਵਾਰੀ ਜਿਹੜੀ ਮੋਗਾ ਦੇ ਵਿੱਚ ਚੋਣ ਲੜਾਈ ਤੇ ਉਹ ਉੱਥੋਂ ਜਿੱਤੇ ਵੀ। ਸੋ ਜਿੱਥੋਂ 1962 ਦੇ ਵਿੱਚ ਉਹਨਾਂ ਦਾ ਜਿਹੜਾ ਆ ਰਾਜਨੀਤਿਕ ਸਫ਼ਰ ਜਿਹੜਾ ਆ ਉਹ ਸ਼ੁਰੂ ਹੋ ਜਾਂਦਾ। ਉਸ ਤੋਂ ਬਾਅਦ ਫਿਰ ਜਦੋਂ ਪੰਜਾਬੀ ਸੂਬਾ ਮੂਵਮੈਂਟ 1966 ਦੇ ਵਿੱਚ ਹੁੰਦੀ ਹੈ ਤਾਂ ਅਕਾਲੀ ਦਲ ਦੇ ਵਿੱਚ ਇੱਕ ਰਿਫਟ ਹੁੰਦੀ ਹੈ, ਜਿਹਦੇ ਵਿੱਚ ਮਾਸਟਰ ਤਾਰਾ ਸਿੰਘ ਜੀ ਅਤੇ ਸੰਤ ਫਤਿਹ ਸਿੰਘ ਜੀ ਦਾ ਜਿਹੜਾ ਆਪਸ ਦੇ ਵਿੱਚ ਜਿਹੜੀ ਰਿਫਟ ਹੁੰਦੀ ਹੈ, ਤੇ ਮਾਸਟਰ ਤਾਰਾ ਸਿੰਘ ਜੀ ਜਿਹੜਾ ਉਹ ਸਰਦਾਰ ਬੂਟਾ ਸਿੰਘ ਜੀ ਨੂੰ ਬੜਾ ਪਿਆਰ ਕਰਦੇ ਸਨ। ਉਹਨਾਂ ਨੇ ਕਿਹਾ ਕਿ ਬੂਟਾ ਸਿੰਘ ਨੂੰ ਕਿ ਜਿਹੜਾ ਤੁਹਾਡਾ ਵਧੀਆ ਭਵਿੱਖ ਆ, ਕਿਉਂਕਿ ਕਾਂਗਰਸ ਤੇ ਅਕਾਲੀ ਦਲ ਸ਼ੁਰੂਆਤੀ ਤੌਰ ਤੇ 1950 ਤੋਂ ਲੈ ਕੇ ਸ਼ੁਰੂਆਤੀ ਤੌਰ ਤੇ ਪੰਜਾਬੀ ਸੂਬਾ ਬਣਨ ਤੋਂ ਪਹਿਲਾਂ ਜਿਹੜਾ ਇਹ ਇਕੱਠੇ ਚੋਣਾਂ ਲੜਦੇ ਸਨ। ਬਹੁਤ ਸਾਰੀਆਂ ਉਦਾਹਰਨਾਂ ਨੇ, ਜਿਹਦੇ ਵਿੱਚ ਗਿਆਨੀ ਕਰਤਾਰ ਸਿੰਘ ਜੀ ਸਾਡੇ ਕੋਲ ਉਦਾਹਰਨ ਆ, ਸਰਦਾਰ ਪ੍ਰਤਾਪ ਸਿੰਘ ਕੈਰੋਂ ਸਾਡੇ ਕੋਲ ਉਦਾਹਰਨ ਆ ਕਿ ਜਿਨ੍ਹਾਂ ਦਾ ਅਕਾਲੀ ਦਲ ਨਾਲ ਵੀ ਸੰਬੰਧ ਸੀ, ਈਵਨ ਪ੍ਰਕਾਸ਼ ਸਿੰਘ ਬਾਦਲ ਸਾਹਿਬ ਜਿਨ੍ਹਾਂ ਦਾ ਅਕਾਲੀ ਦਲ ਨਾਲ ਵੀ ਸੰਬੰਧ ਸੀ ਤੇ ਸ਼ੁਰੂਆਤੀ ਤੌਰ ਤੇ ਕਾਂਗਰਸ ਨਾਲ ਵੀ ਸੀ। ਪਰ 1966 ਪੰਜਾਬੀ ਸੂਬਾ ਮੂਵਮੈਂਟ ਤੋਂ ਬਾਅਦ ਜਿਹੜੀ ਅਕਾਲੀ ਪੋਲਿਟਿਕਸ ਇੱਕ ਟਰਨ ਲੈਂਦੀ ਹੈ ਤੇ ਕਾਂਗਰਸ ਅਕਾਲੀਆਂ ਦੇ ਰਸਤੇ ਜਿਹੜੇ ਉਹ ਵੱਖਰੇ ਹੋ ਜਾਂਦੇ ਆ, ਤੇ ਜਿਹੜਾ ਬੂਟਾ ਸਿੰਘ ਹੈ ਉਹ ਕਾਂਗਰਸ ਨੂੰ ਜਿਹੜਾ ਉਹ ਚੁਣਦੇ ਆ। ਸੋ ਕਾਂਗਰਸ ਤੋਂ ਵੀ ਉਹ ਜਦੋਂ ਉੱਥੇ ਵੀ ਜਦੋਂ ਕਾਂਗਰਸ ਦੇ ਵਿੱਚ ਰਿਫਟ ਪੈਂਦੀ ਹੈ, ਉਸ ਟਾਈਮ ਦੇ ਬੜੇ ਵੱਡੇ ਸਟਾਲਵਰਡ ਲੀਡਰ ਨੇ ਕੇ ਕਾਮਰਾਜ ਤੇ ਇੰਦਰਾ ਗਾਂਧੀ ਦੇ ਵਿੱਚ ਆਪਸ ਦੇ ਵਿੱਚ ਰਿਫਟ ਪੈਂਦੀ ਹੈ ਤੇ ਇੱਕ ਕਾਂਗਰਸ ਆਈ ਬਣਦੀ ਹੈ ਇੰਦਰਾ। ਉਹ ਜਿਹੜੀ ਕਾਂਗਰਸ ਇੰਦਰਾ ਬਣਦੀ ਹੈ, ਉਹਦੇ ਪਹਿਲੇ ਜਨਰਲ ਸਕੱਤਰ ਜਿਹੜੇ ਹੈ ਉਹ ਸਰਦਾਰ ਬੂਟਾ ਸਿੰਘ ਹੁੰਦੇ ਆ। ਤੇ ਬਹੁਤ ਘੱਟ ਲੋਕਾਂ ਨੂੰ ਪਤਾ ਕਿ ਜਿਹੜਾ ਅੱਜ ਕਾਂਗਰਸ ਕੋ ਜਿਹੜਾ ਹੱਥ ਦਾ ਚੋਣ ਨਿਸ਼ਾਨ ਹੈ, ਉਹ ਸਰਦਾਰ ਬੂਟਾ ਸਿੰਘ ਨੇ ਕਾਂਗਰਸ ਨੂੰ ਅਲੋਟ ਕਰਾਇਆ, ਨਹੀਂ ਤੇ ਕਾਂਗਰਸ ਦਾ ਪਹਿਲਾ ਜਿਹੜਾ ਚੋਣ ਨਿਸ਼ਾਨ ਹੈ ਉਹ ਜਿਹੜਾ ਆ ਉਹ ਬਲਦ ਵੱਛਾ ਹੈ। ਸੋ ਸਰਦਾਰ ਬੂਟਾ ਸਿੰਘ ਦਾ ਜਿਹੜਾ ਆ ਇੰਦਰਾ ਗਾਂਧੀ ਦੇ ਨਾਲ ਬਹੁਤ ਨੇੜਤਾ ਹੁੰਦੀ ਹੈ ਤੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਵੀ ਉਹਨਾਂ ਦੀ ਦੇਣ ਹੈ ਕਿ ਉਹਨਾਂ ਨੇ ਜਿਹੜੇ ਗਿਆਨੀ ਜੈਲ ਸਿੰਘ ਹੈ ਉਹਨਾਂ ਨੂੰ ਪੰਜਾਬ ਦੇ ਅੰਦਰ ਮਜ਼੍ਹਬੀ ਸਿੱਖਾਂ ਤੇ ਵਾਲਮੀਕਿਆਂ ਦੀ ਜਿਹੜੀ ਅੱਜ 12.5% ਰਾਖਵਾਂਕਰਨ ਜਿਹੜਾ ਪਿਛਲੇ ਸਾਲ 2024 ਦੇ ਵਿੱਚ ਸੁਪਰੀਮ ਕੋਰਟ ਦੇ ਅੰਦਰ ਜਿਹੜਾ ਡਿਸਾਈਡ ਹੋਇਆ, ਉਹ ਵੀ ਸਰਦਾਰ ਬੂਟਾ ਸਿੰਘ ਦਾ ਹੀ ਆਈਡੀਆ ਸੀ। ਉਹਦੇ ਵਿੱਚ ਪੰਜਾਬ ਦੇ ਵਿੱਚ ਭਗਤ ਗਰਾਂਦਾਸ, ਉਹਨਾਂ ਦਾ ਬਹੁਤ ਵੱਡਾ ਰੋਲ ਰਿਹਾ, ਉਹਨਾਂ ਦੇ ਕਮੇਟੀ ਬਣੀ। ਉਹਦੇ ਤੋਂ ਇਲਾਵਾ ਗਿਆਨੀ ਜੈਲ ਸਿੰਘ ਜੀ ਅਤੇ ਸਰਦਾਰ ਬੂਟਾ ਸਿੰਘ, ਇਹਨਾਂ ਤਿੰਨਾਂ ਲੀਡਰਾਂ ਦਾ ਬਹੁਤ ਵੱਡਾ ਹੱਥ ਸੀ ਇਸ ਰਾਖਵੇਂਕਰਨ ਨੂੰ ਦੇਣ ਲਈ, ਜਿਹਦੇ ਤੋਂ ਬਾਅਦ ਪੰਜਾਬ ਦੇ ਅੰਦਰ ਹਰੇਕ ਖੇਤਰ ਦੇ ਵਿੱਚ, ਚਾਹੇ ਜੁਡੀਸ਼ਰੀ ਦੇ ਅੰਦਰ, ਚਾਹੇ ਸਿਵਲ ਸਰਵਿਸ ਦੇ ਅੰਦਰ, ਚਾਹੇ ਪੁਲਿਸ ਆਫੀਸਰਸ ਦੇ ਤੌਰ ਤੇ, ਹਰੇਕ ਮਹਿਕਮੇ ਦੇ ਵਿੱਚ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਨੂੰ ਜਿਹੜੀ ਆ ਉਹ ਨੁਮਾਇੰਦਗੀ ਮਿਲੀ। ਉਸ ਤੋਂ ਬਾਅਦ ਸਰਦਾਰ ਬੂਟਾ ਸਿੰਘ ਜੀ ਨੇ ਭਾਰਤ ਸਰਕਾਰ ਦੇ ਵਿੱਚ ਵੱਖ-ਵੱਖ ਸਮੇਂ ਦੇ ਉੱਤੇ ਵੱਖ-ਵੱਖ ਮੰਤਰਾਲਿਆਂ ਦੇ ਵਿੱਚ ਆਪਣੀਆਂ ਸੇਵਾਵਾਂ ਦਿੱਤੀਆਂ ਤੇ 1982 ਦੇ ਵਿੱਚ ਜਦੋਂ ਏਸ਼ੀਅਨ ਗੇਮਸ ਹੋਈਆਂ, ਉਸ ਸਮੇਂ ਉਹ ਭਾਰਤ ਦੇ ਖੇਡ ਮੰਤਰੀ ਸਨ। ਸੋ ਬਤੌਰ ਖੇਡ ਮੰਤਰੀ ਉਹ ਏਸ਼ੀਅਨ ਗੇਮਸ ਦੇ ਹੌਲੀ ਹੌਲੀ ਇੰਚਾਰਜ ਵੀ ਸਨ।
ਇਸ ਤੋਂ ਇਲਾਵਾ 1987 ਦੇ ਵਿੱਚ ਉਹਨਾਂ ਨੇ ਬਤੌਰ ਗ੍ਰਹਿ ਮੰਤਰੀ ਭਾਰਤ ਦਾ ਜਿਹੜਾ ਉਹਨਾਂ ਨੇ ਜਿਹੜਾ ਚਾਰਜ ਸਾਂਭਿਆ ਅਤੇ ਲਗਾਤਾਰ 3.5 ਸਾਲ ਤੋਂ ਵੱਧ ਸਮਾਂ ਉਹ ਭਾਰਤ ਦੇ ਗ੍ਰਹਿ ਮੰਤਰੀ ਰਹੇ ਤੇ ਬਹੁਤ ਸਾਰੇ ਵੱਡੇ ਪੈਕਟ, ਜਿਵੇਂ ਬੋਡੋਲੈਂਡ ਦਾ ਭਾਰਤ ਦੇ ਅੰਦਰ ਬੜਾ ਵੱਡਾ ਜਿਹੜਾ ਕਨਸੈਪਟ ਸੀ, ਉਹਦੇ ਉੱਤੇ, ਉਸ ਮਸਲੇ ਦੇ ਉੱਤੇ ਸਰਦਾਰ ਬੂਟਾ ਸਿੰਘ ਨੇ, ਉਹ ਬੜਾ ਉਲਝਿਆ ਮੈਟਰ ਸੀ ਬੋਡੋਲੈਂਡ ਦਾ, ਉਹਦੇ ਉੱਤੇ ਵੀ ਉਹਨਾਂ ਨੇ ਕੰਮ ਕੀਤਾ। ਉਸ ਤੋਂ ਬਾਅਦ ਉਹ ਫੇਰ ਬਾਰ-ਬਾਰ ਜਿਹੜਾ ਜਲੋਰ ਸੀਟ ਤੋਂ ਜਿੱਤਦੇ ਰਹੇ। ਇੰਡੀਪੈਂਡੈਂਟ ਤੌਰ ਤੇ 1997 ਦੇ ਵਿੱਚ ਜਲੋਰ ਸੀਟ ਦੇ ਉੱਤੇ ਬਤੌਰ ਇੰਡੀਪੈਂਡੈਂਟ ਕੈਂਡੀਡੇਟ ਉਹਨਾਂ ਨੇ ਬੀਜੇਪੀ ਦੇ ਸਿਟਿੰਗ ਪ੍ਰੈਜ਼ੀਡੈਂਟ ਬੰਗਾਰੂ ਲਕਸ਼ਮਣ ਨੂੰ ਉਹਨਾਂ ਨੇ 1.5 ਲੱਖ ਵੋਟ ਤੋਂ ਜਿਹੜਾ ਉਹਨਾਂ ਨੇ ਹਰਾਇਆ। ਫਿਰ ਉਹਨਾਂ ਦੀ ਕਾਂਗਰਸ ਦੇ ਵਿੱਚ ਵਾਪਸੀ ਹੋਈ। ਫਿਰ ਉਸ ਤੋਂ ਬਾਅਦ ਉਹ ਭਾਰਤ ਦੇ ਅਨੁਸੂਚਿਤ ਜਾਤੀ ਕਮਿਸ਼ਨ ਦੇ ਭਾਰਤ ਦੇ ਉਹ ਚੇਅਰਪਰਸਨ ਰਹੇ ਤੇ ਜਦੋਂ ਦੇਸ਼ ਦੇ ਜਿਹੜੇ ਹੁਣ ਪ੍ਰਧਾਨ ਮੰਤਰੀ ਸਾਹਿਬ ਨੇ ਨਰਿੰਦਰ ਮੋਦੀ ਜੀ, ਉਸ ਸਮੇਂ ਗੁਜਰਾਤ ਦੇ ਮੁੱਖ ਮੰਤਰੀ ਹੋਇਆ ਕਰਦੇ ਸਨ, ਉਹਨਾਂ ਨੇ ਦਲਿਤਾਂ ਦੇ ਉੱਤੇ ਕੋਈ ਟਿੱਪਣੀ ਕੀਤੀ ਸੀ ਤਾਂ ਸਰਦਾਰ ਬੂਟਾ ਸਿੰਘ ਨੇ ਉਹਨਾਂ ਨੂੰ ਤਲਬ ਕਰਕੇ ਉਹਨਾਂ ਕੋਲ ਲਿਖਤੀ ਰੂਪ ਦੇ ਵਿੱਚ ਮਾਫੀ ਲਈ ਸੀ। ਸੋ ਸਰਦਾਰ ਬੂਟਾ ਸਿੰਘ ਦੀ ਬਤੌਰ ਪੀਏਸੀ ਉਹ ਚੇਅਰਪਰਸਨ ਰਹੇ ਪਾਰਲੀਮੈਂਟ ਦੇ ਵਿੱਚ, ਪਾਰਲੀਮੈਂਟਰੀ ਅਫੇਅਰ ਕਮੇਟੀ ਦੇ। ਉਸ ਤੋਂ ਬਾਅਦ ਉਹ ਬਿਹਾਰ ਦੇ ਗਵਰਨਰ ਰਹੇ। ਬਿਹਾਰ ਦੇ ਨਾਲ ਕੁਝ ਸਮਾਂ ਉਹਨਾਂ ਦਾ ਜਿਹੜਾ ਉਹਨਾਂ ਕੋਲ ਵੈਸਟ ਬੰਗਾਲ ਦਾ ਵੀ ਗਵਰਨਰ ਦਾ ਜਿਹੜਾ ਚਾਰਜ ਰਿਹਾ। ਸੋ ਉਹਨਾਂ ਦੇ ਪੂਰੇ ਜੀਵਨ ਦੇ ਅੰਦਰ ਜੇ ਅਸੀਂ ਝਾਤ ਮਾਰੀਏ ਤਾਂ ਜਿੰਨਾ ਵੀ ਜਿੱਡਾ ਲੰਬਾ ਸਿਆਸੀ ਕੈਰੀਅਰ ਉਹਨਾਂ ਦਾ ਰਿਹਾ, ਲਗਭਗ 8 ਵਾਰੀ ਐਮਪੀ ਬਣਨਾ, ਭਾਰਤ ਸਰਕਾਰ ਦੇ ਵੱਖ-ਵੱਖ ਮਹਿਕਮਿਆਂ ਦੇ ਵਿੱਚ ਬਤੌਰ ਮੰਤਰੀ ਕੰਮ ਕਰਨਾ, ਭਾਰਤ ਦੇ ਗ੍ਰਹਿ ਮੰਤਰੀ ਦੇ ਵਜੋਂ ਕੰਮ ਕਰਨਾ, ਦੇਸ਼ ਦੇ ਅਨੁਸੂਚਿਤ ਜਾਤੀ ਕਮਿਸ਼ਨ ਦੇ ਕਈ ਸਾਲ ਚੇਅਰਮੈਨ ਰਹਿਣਾ, ਦੋ ਰਾਜਾਂ ਦੇ ਗਵਰਨਰ ਰਹਿਣਾ, ਵੱਖ-ਵੱਖ ਕਮੇਟੀਆਂ ਦੇ ਚੇਅਰਪਰਸਨ ਰਹਿਣਾ, ਏਸ਼ੀਅਨ ਗੇਮਾਂ ਨੂੰ ਕਰਾਉਣਾ, ਹਰੇਕ ਜਗ੍ਹਾ ਦੇ ਉੱਤੇ ਉਹਨਾਂ ਨੇ ਬੜੀ ਇਮਾਨਦਾਰੀ ਦੇ ਨਾਲ ਕੰਮ ਕੀਤਾ ਤੇ ਕਦੀ ਵੀ ਉਹਨਾਂ ਦੇ ਉੱਤੇ ਕੋਈ ਕੁਐਸਚਨ ਮਾਰਕ ਖੜਾ ਨਹੀਂ ਹੋਇਆ। ਸੋ ਇਹ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਕਮੀ ਸਾਡੇ ਭਾਈਚਾਰੇ 'ਚੋਂ ਵੀ ਰਹੀ ਕਿ ਉਹ ਸਰਦਾਰ ਬੂਟਾ ਸਿੰਘ ਦੇ ਬਾਰੇ ਉਹਨਾਂ ਜਿਹੜਾ ਪ੍ਰਚਾਰ ਪ੍ਰਸਾਰ ਨਹੀਂ ਕਰ ਸਕੇ। ਸੋ ਇਹੀ ਕਾਰਨ ਆ ਕਿ ਅੱਜ ਅਜਿਹੇ ਲੀਡਰਾਂ ਦੀ ਜਿਹੜੀ ਸਾਡੇ ਭਾਈਚਾਰੇ ਨੂੰ ਜਿਹੜੀ ਕਮੀ ਖਲ ਰਹੀ ਆ ਤੇ ਬਾਕੀ ਭਾਈਚਾਰਿਆਂ ਨੂੰ ਵੀ ਜਿਹੜਾ ਅਜਿਹੇ ਨੇਤਾ ਬਾਰੇ ਕੋਈ ਬਹੁਤੀ ਜਾਣਕਾਰੀ ਨਹੀਂ ਹੈ।
jaskaran ਜੀ, ਇੱਕ ਅਫਵਾਹ ਜਿਹੜੀ ਹੈ ਅਕਸਰ ਹੀ ਪੂਰੇ ਪੰਜਾਬ, ਭਾਰਤ ਦੇ ਵਿੱਚ ਰਹਿੰਦੀ ਹੈ ਕਿ 1984 ਦਾ ਜਿਹੜਾ ਪੰਜਾਬ ਦੇ ਵਿੱਚ ਇੱਕ ਵੱਡਾ ਜਿਹੜਾ ਦੁਖਾਂਤ ਹੋਇਆ ਸੀ, ਉਹਦੇ ਵਿੱਚ ਵੀ ਜਿਹੜਾ ਸਰਦਾਰ ਬੂਟਾ ਸਿੰਘ ਜੀ ਦਾ ਨਾਮ ਆਉਂਦਾ, ਕਿੰਨੀ ਕੁ ਸੱਚਾਈ ਹੈ?
ਨਹੀਂ, ਇਹਦੇ ਵਿੱਚ ਜਿਹੜੀ 84 ਦਾ ਜਿਹੜੀ 1984 ਦਾ ਜਿਹੜਾ ਬ੍ਰਿਤਾਂਤ ਹੋਇਆ, ਉਹਦੇ ਵਿੱਚ ਸਰਦਾਰ ਬੂਟਾ ਸਿੰਘ ਦਾ ਕੋਈ ਰੋਲ ਨਹੀਂ ਸੀ। ਸਰਦਾਰ ਬੂਟਾ ਸਿੰਘ ਜਿਹੜੇ ਗ੍ਰਹਿ ਮੰਤਰੀ ਬਣੇ ਆ, ਤੁਸੀਂ ਉਹਨਾਂ ਦਾ ਰਿਕਾਰਡ ਚੈੱਕ ਕਰ ਸਕਦੇ ਆ, ਉਹ 1987 ਚੋਂ ਬਣਦੇ ਆ।
ਉਹ ਵੀ ਜਦੋਂ 1987 ਦੇ ਵਿੱਚ ਆਪਰੇਸ਼ਨ ਬਲੈਕ ਥੰਡਰ ਹੁੰਦਾ ਹੈ, ਉਹਦੇ ਤੋਂ ਬਾਅਦ ਸਰਦਾਰ ਸੁਰਜੀਤ ਸਿੰਘ ਬਰਨਾਲਾ ਅਤੇ ਭਾਰਤ ਦੇ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਨੂੰ ਜਿਹੜਾ ਹੈ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾਂਦਾ ਹੈ ਤੇ ਉਹ ਬੜੀ ਨਮਰਤਾ ਪੂਰਵਕ ਉੱਥੇ ਪੇਸ਼ ਹੁੰਦੇ ਆ ਤੇ ਉਹਨਾਂ ਦੇ ਗਲ ਦੇ ਵਿੱਚ ਤਖਤੀ ਪਾਈ ਜਾਂਦੀ ਹੈ ਤੇ ਬੜੀ ਨਮਰਤਾ ਨਾਲ ਉਹ ਜੋ ਗੁਰੂ ਘਰ ਨੂੰ ਸਮਰਪਿਤ ਸਨ, ਜੋ ਸਜ਼ਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੀ ਫਸੀਲ ਤੋਂ ਉਹਨਾਂ ਨੂੰ ਲਾਈ ਗਈ, ਉਹਨਾਂ ਨੇ ਹੱਥ ਜੋੜ ਕੇ ਉਹ ਸਜ਼ਾ ਪ੍ਰਵਾਨ ਕੀਤੀ ਅਤੇ ਉਹ ਸਜ਼ਾ ਨੂੰ ਭੁਗਤਿਆ। ਸੋ ਉਹ ਬੜੀ ਨਮਰਤਾ ਰੱਖਣ ਵਾਲੇ ਜਿਹੜੇ ਗੁਰਸਿੱਖ ਸਨ, ਉਹ ਬਾਣੀ ਦੇ ਬੜੇ ਨਿਤਨੇਮੀ ਸਨ। ਉਹਨਾਂ ਨੇ ਕਦੀ ਵੀ ਆਪਣੇ ਰੋਮਾਂ ਦੀ ਬੇਅਦਬੀ ਨਹੀਂ ਕੀਤੀ। ਉਹਨਾਂ ਨੇ ਸਾਬਤ ਸੂਰਤ ਪੂਰਾ ਜੀਵਨ ਉਹ ਰਹੇ ਨੇ। ਸੋ ਪੰਜਾਬ ਦੇ ਅੰਦਰ ਕੋਈ ਵੀ ਸੰਪਰਦਾ ਜਾਂ ਕੋਈ ਵੀ ਮਹਾਂਪੁਰਖ ਦਿੱਲੀ ਉਹਨਾਂ ਕੋਲ ਜਾਇਆ ਕਰਦੇ ਸਨ ਤਾਂ ਉਹ ਉਹਨਾਂ ਦੀ ਸੇਵਾ ਕਰਿਆ ਕਰਦੇ ਸਨ। ਇਸ ਦੀਆਂ ਬਹੁਤ ਸਾਰੀਆਂ ਉਦਾਹਰਨਾਂ ਉਹਨਾਂ ਦੇ ਮੈਂ ਪਰਿਵਾਰ ਦੇ ਕੋਲ ਉਹਨਾਂ ਦੇ ਮਹਾਂਪੁਰਖਾਂ ਦੀਆਂ ਤਸਵੀਰਾਂ ਦੇਖੀਆਂ ਨੇ। ਸੋ ਉਹਨਾਂ ਦਾ ਬਹੁਤ ਹੀ ਪਿਆਰ ਸੀ ਪੰਜਾਬ ਦੇ ਮਹਾਂਪੁਰਖਾਂ ਦੇ ਨਾਲ, ਸਿੱਖ ਧਰਮ ਦੇ ਨਾਲ ਬੜਾ ਅਟੁੱਟ ਪ੍ਰੇਮ ਸੀ, ਕਿਉਂਕਿ ਸ਼ੁਰੂਆਤੀ ਤੌਰ ਤੇ ਉਹ ਅਕਾਲੀ ਲਹਿਰ ਦੇ ਨਾਲ ਜੁੜੇ ਸਨ, ਉਹ ਲੇਖ ਲਿਖਿਆ ਕਰਦੇ ਸਨ। ਉਹ ਸਿੱਖ ਇਤਿਹਾਸ ਦਾ ਤੇ ਸਿੱਖ ਸਿਧਾਂਤ ਦਾ ਉਹ ਬੜੇ ਚੰਗੀ ਤਰ੍ਹਾਂ ਉਹਦੇ ਤੋਂ ਵਾਕਫ ਸਨ। ਸੋ ਅਜਿਹੀ ਗਲਤੀ ਉਹ ਨਹੀਂ ਸੀ ਕਰ ਸਕਦੇ। ਸੋ ਜੋ ਵੀ ਕੁਝ ਕਈ ਵਾਰ ਬਹੁਤ ਸਾਰੀਆਂ ਧਾਰਨਾਵਾਂ ਡੋਮੇਨ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ, ਜੋ ਲੋਕ ਉਹਨੂੰ ਹੀ ਰਿਪੀਟ ਕਰੀ ਜਾਂਦੇ ਆ, ਉਹਨੂੰ ਪੁੰਨ ਛਾਨ ਨਹੀਂ ਕਰਦੇ। ਸੋ ਮੇਰੀ ਇਹ ਵੀ ਬੇਨਤੀ ਹੈ ਸਰੋਤਿਆਂ ਨੂੰ ਕਿ ਜਦੋਂ ਵੀ ਕੋਈ ਅਜਿਹੀ ਗੱਲ ਸਾਹਮਣੇ ਆਉਂਦੀ ਹੈ, ਸੋ ਕਿਸੇ ਵੀ ਵਿਅਕਤੀ ਵਿਸ਼ੇਸ਼ ਬਾਰੇ ਜਾਂ ਕਿਸੇ ਨੇਤਾ ਬਾਰੇ, ਤਾਂ ਉਹਦੇ ਉੱਤੇ ਪੁੰਨ ਛਾਣ ਕੀਤੀ ਜਾਣੀ ਜੀ ਚਾਹੀਦੀ ਹੈ ਕਿ ਜਿਹੜੀ ਇਹ ਗੱਲ ਡੋਮੇਨ ਚੋਂ ਆਈ ਹੈ, ਕੀ ਇਹ ਸੱਚਾਈ ਹੈ ਕਿ ਝੂਠ ਹੈ। ਸੋ ਇਸ ਕਰਕੇ ਇਹ ਜਿਹੜੀ ਗੱਲ ਹੈ, ਇਹਦੇ ਵਿੱਚ ਜਿਹੜੇ ਇਹ ਸਹੀ ਤੱਥ ਨਹੀਂ ਹੈ।
Jaskaran ਜੀ, ਆਖਿਰ ਦੇ ਵਿੱਚ ਤੁਸੀਂ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ? ਕਿਉਂਕਿ ਸਾਨੂੰ ਵੀ ਤੁਹਾਡੇ ਤੋਂ ਪਤਾ ਲੱਗਾ ਹੈ ਕਿ ਐਡੀ ਵੱਡੀ ਸ਼ਖਸੀਅਤ ਉਹਨਾਂ ਦੀ, ਸਰਦਾਰ ਬੂਟਾ ਸਿੰਘ ਜੀ ਦੀ ਇੰਨੀਆਂ ਪ੍ਰਾਪਤੀਆਂ, ਤੇ ਉਹਨਾਂ ਤੇ ਮੈਂ ਕਹਿੰਦਾ ਕਿ ਸਕੂਲਾਂ ਕਾਲਜਾਂ ਦੇ ਵਿੱਚ ਲੈਸਨ ਹੋਣੇ ਚਾਹੀਦੇ ਆ। ਤੇ ਇਹ ਸ਼ਾਇਦ ਰਾਜਾ ਵੜਿੰਗ ਤੇ ਜਾਂ ਹੋਰ ਜਿਹੜੇ ਇਹੋ ਜਿਹੇ ਕਾਂਗਰਸੀ ਆਗੂ ਨੇ, ਉਹਨਾਂ ਨੂੰ ਜਾਣਕਾਰੀ ਨਹੀਂ ਹੈ ਸਰਦਾਰ ਬੂਟਾ ਸਿੰਘ ਜੀ ਦੇ ਬਾਰੇ ਕਿ ਐਡੀ ਵੱਡੀ ਸ਼ਖਸੀਅਤ, ਉਹਨਾਂ ਨੂੰ ਤਾਂ ਮਾਣ ਹੋਣਾ ਚਾਹੀਦਾ ਹੈ।
ਦੇਖੋ ਜੀ, ਮੈਂ ਸ਼ੁਰੂਆਤੀ ਤੌਰ ਤੇ ਤੁਹਾਨੂੰ ਦੱਸਿਆ ਕਿ ਉਹਨਾਂ ਦੀ ਖੁਦ ਦੀ ਪਾਰਟੀ ਦੇ ਨੇਤਾਵਾਂ ਨੂੰ ਜਿਹੜਾ ਉਹਨਾਂ ਦੇ ਬਾਰੇ ਨਹੀਂ ਪਤਾ। ਜੇ ਪਤਾ ਹੁੰਦਾ ਤਾਂ ਕਿਸੇ ਦੀ ਵੀ ਹਿੰਮਤ ਨਹੀਂ ਸੀ ਕਿ ਉਹ ਅਜਿਹੀ ਕੁਤਾਹੀ ਕਰਦੇ। ਸੋ ਇਹਦੇ ਵਿੱਚ ਕਮੀ ਜਿਹੜੀ ਆ ਉਹ ਹੁਣ ਉਹਨਾਂ ਨੂੰ ਪਤਾ ਹੋਵੇ ਕਿ ਉਹਨਾਂ ਦੀ ਪਾਰਟੀ ਚੋਂ ਕੀ ਆ, ਪਰ ਅਸੀਂ ਬਤੌਰ ਭਾਈਚਾਰੇ ਬੜਾ ਦੁੱਖ ਮਹਿਸੂਸ ਹੋਇਆ ਕਿ ਉਹਨਾਂ ਦੇ ਉੱਤੇ ਇਹੋ ਜਿਹੀ ਟਿੱਪਣੀ ਹੋਈ।
ਕਿਉਂਕਿ ਇਹ ਜਿਹੜਾ ਭਾਈਚਾਰਾ ਆ, ਇਸ ਭਾਈਚਾਰੇ ਦਾ ਬੜਾ ਸ਼ਾਨਾ ਮੱਤਾ ਇਤਿਹਾਸ ਆ। ਇਸ ਭਾਈਚਾਰੇ ਦੇ ਉੱਤੇ ਲਗਾਤਾਰ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ। ਬਾਬਾ ਵੀਰ ਸਿੰਘ ਰੰਗਰੇਟੇ ਦੇ ਉੱਤੇ ਟਿੱਪਣੀ ਕੀਤੀ ਗਈ, ਬਾਬਾ ਜੀਵਨ ਸਿੰਘ ਜੀ ਦੇ ਉੱਤੇ ਟਿੱਪਣੀਆਂ ਕੀਤੀਆਂ ਗਈਆਂ। ਇਸ ਤੋਂ ਇਲਾਵਾ ਹੋਰ ਜਿੰਨੇ ਵੀ ਮਜ਼੍ਹਬੀ ਸਿੱਖ ਆਗੂ ਹੋਏ ਨੇ, ਉਹਨਾਂ ਦੇ ਜੀਵਨ ਦੇ ਉੱਤੇ, ਸਰਦਾਰ ਹਰੀ ਸਿੰਘ ਨਿਰਭੈ ਦੇ ਉੱਤੇ, ਸਰਦਾਰ ਹਜ਼ਾਰਾ ਸਿੰਘ ਮਜੀਠੀਆ ਦੇ ਉੱਤੇ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ ਤੇ ਉਹਨਾਂ ਨੂੰ ਬਹੁਤ ਸਾਰੀ ਜਿਹੜੀ ਭੱਦੀ ਸ਼ਬਦਾਵਲੀ ਬੋਲੀ ਜਾ ਰਹੀ ਹੈ। ਸੋ ਪੰਜਾਬ ਦੇ ਅੰਦਰ ਇੱਕ ਮਾਹੌਲ ਬਣਾਇਆ ਜਾ ਰਿਹਾ ਇਸ ਭਾਈਚਾਰੇ ਦੇ ਖਿਲਾਫ ਕਿ ਇਹ ਲਗਾਤਾਰ ਸਾਡੇ ਜਿਹੜੇ ਆਗੂ ਨੇ, ਜਿਨ੍ਹਾਂ ਨੇ ਸਾਡੇ ਸਮਾਜ ਦੀ ਪੂਰਾ ਇੱਕ ਸ਼ਤਾਬਦੀ ਲੜਾਈ ਲੜੀ ਆ ਹਰ ਖੇਤਰ ਚੋਂ, ਉਹਨਾਂ ਨੂੰ ਚੁਣ ਚੁਣ ਕੇ, ਉਹਨਾਂ ਦਾ ਰਿਕਾਰਡ ਕੱਢ ਕੇ, ਉਹਨਾਂ ਨੂੰ ਬੜੇ ਪਲੈਨਡ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਬਦਨਾਮ ਕੀਤਾ ਜਾ ਰਿਹਾ। ਸਾਡੀਆਂ ਧਾਰਮਿਕ ਸ਼ਖਸੀਅਤਾਂ ਨੂੰ, ਸਾਡੀਆਂ ਰਾਜਨੀਤਿਕ ਸ਼ਖਸੀਅਤਾਂ ਨੂੰ, ਸਾਡੀਆਂ ਸਮਾਜਿਕ ਸ਼ਖਸੀਅਤਾਂ ਨੂੰ। ਜਦੋਂ ਗੁਰੂ ਸਾਹਿਬ ਦਾ ਇਹ ਦੇਖੋ ਜੀ, ਹੁਣ 350 ਸਾਲਾ ਸ਼ਤਾਬਦੀ ਆ ਰਹੀ ਹੈ ਤੇ ਇਸ ਕੌਮ ਨੂੰ ਬੜਾ ਵੱਡਾ ਮਾਣ ਬਖਸ਼ਿਆ ਗੁਰੂ ਸਾਹਿਬ ਨੇ ਕਿ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਪਾਵਨ ਪਵਿੱਤਰ ਸੀਸ ਭਾਈ ਜੈਤਾ ਜੀ ਚਾਂਦਨੀ ਚੌਂਕ ਤੋਂ ਬੜੀ ਸੂਰਬੀਰਤਾ ਦੇ ਨਾਲ ਆਪਣੇ ਬੜੀ ਮਤਲਬ ਕਿ ਦਿਲ ਦੇ ਵਿੱਚ ਸ਼ਰਧਾ ਭਾਵਨਾ ਰੱਖ ਕੇ ਉਹ ਗੁਰੂ ਸਾਹਿਬ ਦਾ ਪਾਵਨ ਪਵਿੱਤਰ ਸੀਸ ਅਨੰਦਪੁਰ ਸਾਹਿਬ ਲੈ ਕੇ ਆਏ ਨੇ। ਫੇਰ ਜਾ ਕੇ ਰਹਿਮਤਾਂ ਦੀ ਬਖਸ਼ਿਸ਼ ਹੋਈ ਆ, ਉਹਦੇ ਵਾਸਤੇ ਉਹਨਾਂ ਨੂੰ ਕੁਰਬਾਨੀ ਦੇਣੀ ਪਈ ਆ ਭਾਈ ਜੈਤਾ ਜੀ ਨੂੰ। ਇਹ ਬੜਾ ਸੌਖਾ ਕਹਿਣਾ ਕਿ ਰੰਗਰੇਟੇ ਗੁਰੂ ਕੇ ਬੇਟੇ, ਇਹ ਵਰ ਲੈਣ ਵਾਸਤੇ ਉਹਨਾਂ ਨੇ ਆਪਣਾ ਪਰਿਵਾਰ ਵਾਰਿਆ, ਉਹਨਾਂ ਨੇ ਆਪਣੇ ਪਿਤਾ ਜੀ ਦੀ ਸ਼ਹਾਦਤ ਦਿੱਤੀ ਹੈ, ਉਹਨਾਂ ਨੇ ਆਪਣੇ ਸਾਰੇ ਬੱਚਿਆਂ ਦੀ ਸ਼ਹਾਦਤ ਦਿੱਤੀ ਆ, ਆਪਣੇ ਸਹੁਰਾ ਸਾਹਿਬ ਦੀ, ਆਪਣੇ ਧਰਮ ਪਤਨੀ ਦੀ, ਆਪਣੀ ਖੁਦ ਦੀ, ਆਪਣੇ ਭਰਾਤਾ ਦੀ। ਜਿਸ ਤਰ੍ਹਾਂ ਕਿ ਇਹ ਕੋਈ ਵਰ ਜਿਹੜੇ ਸੌਖੇ ਨਹੀਂ ਮਿਲੇ। ਬਾਬਾ ਵੀਰ ਸਿੰਘ ਰੰਗਰੇਟੇ ਦੇ ਬਾਬਤ ਪੇਜਾਂ ਦੇ ਉੱਤੇ ਬੜੇ ਮਾੜੇ ਲਫ਼ਜ਼ਾਂ ਦੇ ਵਿੱਚ ਲਿਖਿਆ ਜਾ ਰਿਹਾ। ਬਾਬਾ ਵੀਰ ਸਿੰਘ ਰੰਗਰੇਟਾ ਉਹ ਸਨ ਕਿ ਜਿਨ੍ਹਾਂ ਨੇ ਗੁਰੂ ਸਾਹਿਬ ਨੇ ਜਦੋਂ ਵੀ ਪਰਖ ਕੀਤੀ, ਕਿ ਜਦੋਂ ਬੰਦੂਕ ਪਰਖੀ ਤੇ ਬਾਬਾ ਵੀਰ ਸਿੰਘ ਜੀ, ਬਾਬਾ ਧੀਰ ਸਿੰਘ ਜੀ ਨੇ ਆਪਣੀ ਛਾਤੀ ਡਾਹ ਦਿੱਤੀ। ਗੁਰੂ ਪ੍ਰਤੀ ਇੰਨਾ ਪ੍ਰੇਮ। ਸੋ ਤੁਸੀਂ ਕੋਈ ਵੀ ਇਤਿਹਾਸਕ ਹਵਾਲਾ ਚੱਕੋ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਜੀ ਦੇ ਬਾਰੇ, ਤੇ ਉਹਦੇ ਵਿੱਚ ਗੁਰੂ ਸਾਹਿਬ ਨੇ ਉਹਨਾਂ ਨੂੰ ਵੀ ਬਖਸ਼ਿਸ਼ ਕੀਤੀ ਆ। ਸੋ ਗੁਰੂ ਘਰ ਦੀਆਂ ਖੁਸ਼ੀਆਂ ਰੰਗਰੇਟਿਆਂ ਨੇ ਕੁਰਬਾਨੀਆਂ ਦੇ ਕੇ ਦਲੇਰੀ ਦੇ ਨਾਲ, ਸੂਰਬੀਰਤਾ ਦੇ ਨਾਲ ਹਾਸਲ ਕੀਤੀਆਂ ਨੇ। ਸੋ ਇਹ ਕਿਸੇ ਦੀ ਮਤਲਬ ਕਿ ਦੁਸ਼ਪ੍ਰਚਾਰ ਦੇ ਨਾਲ ਇਹ ਨਹੀਂ ਮਿਟਣੀਆਂ, ਇਹ ਇਤਿਹਾਸ ਦਾ ਹਿੱਸਾ ਨੇ, ਇਤਿਹਾਸਕ ਹਵਾਲੇ ਮੌਜੂਦ ਨੇ। ਸੋ ਮੇਰੀ ਉਹਨਾਂ ਵੀਰਾਂ ਨੂੰ ਵੀ ਬੇਨਤੀ ਆ ਕਿ ਜਿਹੜੇ ਬੜੀ ਲੋ ਲੈਵਲ ਤੇ ਜਾ ਕੇ, ਬੜੇ ਹੇਠਲੇ ਪੱਧਰ ਤੇ ਜਾ ਕੇ ਉਹ ਇਹਨਾਂ ਸੂਰਬੀਰਾਂ ਦੇ ਪ੍ਰਤੀ, ਇਹਨਾਂ ਧਾਰਮਿਕ ਆਗੂਆਂ ਦੇ ਪ੍ਰਤੀ, ਇਹਨਾਂ ਰਾਜਸੀ ਅਤੇ ਸਮਾਜਿਕ ਆਗੂਆਂ ਦੇ ਪ੍ਰਤੀ ਜਿਹੜੀ ਭੱਦੀ ਸ਼ਬਦਾਵਲੀ ਵਰਤਦੇ ਨੇ, ਇਹ ਜੋ ਰਿਐਕਸ਼ਨ ਸਾਰਾ ਕੁਝ ਜੋ ਲਗਾਤਾਰ ਸਾਹਮਣੇ ਆ ਰਿਹਾ ਕਿ ਹਰ ਰੋਜ਼ ਹੀ ਕੋਈ ਨਾ ਕੋਈ ਜਿਹੜਾ ਕਦੀ ਭਗਵਾਨ ਵਾਲਮੀਕ ਮਹਾਰਾਜ ਜੀ ਬਾਰੇ ਕੋਈ ਮਾੜਾ ਲਫ਼ਜ਼ ਕਹਿ ਦਿੱਤਾ ਜਾਂਦਾ, ਕਦੀ ਬਾਬਾ ਜੀਵਨ ਸਿੰਘ ਜੀ ਬਾਰੇ ਕਹਿ ਦਿੱਤਾ ਜਾਂਦਾ, ਕਦੀ ਕਿਸੇ ਆਗੂ ਬਾਰੇ ਕਹਿ ਦਿੱਤਾ ਜਾਂਦਾ, ਤੇ ਰੋਜ਼ ਦਿਹਾੜੀ ਜਿਹੜਾ ਇਹ ਪੰਗਾ ਪਿਆ ਰਹਿੰਦਾ। ਸੋ ਮੇਰੀ ਹੱਥ ਜੋੜ ਕੇ ਪੂਰੇ ਸਮਾਜ ਨੂੰ ਬੇਨਤੀ ਆ ਕਿ ਕਿਸੇ ਵੀ ਸ਼ਖਸੀਅਤ ਦੇ ਉੱਤੇ ਟਿੱਪਣੀ ਕਰਨ ਤੋਂ ਪਹਿਲਾਂ ਪੁੰਨ ਛਾਣ ਕਰਿਆ ਕਰੋ, ਪੜ੍ਹਿਆ ਕਰੋ, ਫੈਕਟ ਫਾਈਂਡ ਕਰਿਆ ਕਰੋ, ਫੇਰ ਬੋਲਿਆ ਕਰੋ, ਬੜਾ ਸੋਚ ਸਮਝ ਕੇ ਬੋਲਿਆ ਕਰੋ, ਕਿਉਂਕਿ ਪੰਜਾਬ ਰਾਜ ਦੇ ਅੰਦਰ ਲਗਭਗ 40 ਲੱਖ ਦੇ ਕਰੀਬ ਵਾਲਮੀਕੀ ਮਜ਼੍ਹਬੀ ਸਿੱਖ ਭਾਈਚਾਰੇ ਦੀ ਗਿਣਤੀ ਆ, ਬੜੀ ਵੱਡੀ ਗਿਣਤੀ ਆ। ਸੋ ਬੜੀ ਆਸਥਾ ਆ ਸਾਡੀ ਭਗਵਾਨ ਵਾਲਮੀਕ ਮਹਾਰਾਜ ਚੋਂ, ਬਾਬਾ ਜੀਵਨ ਸਿੰਘ ਜੀ ਦੇ ਵਿੱਚ, ਬਾਬਾ ਵੀਰ ਸਿੰਘ ਰੰਗਰੇਟਾ ਜੀ ਦੇ ਵਿੱਚ, ਹੋਰ ਵੀ ਜਿੰਨੀਆਂ ਸਮਾਜ ਦੀਆਂ ਸਾਡੀਆਂ ਸ਼ਖਸੀਅਤਾਂ, ਬਹੁਤ ਆਸਥਾ ਆ ਕਿ ਸਾਡੇ ਪਰਿਵਾਰ ਉਹਨਾਂ ਨੂੰ ਵੇਖ ਕੇ ਜਿਹੜਾ ਉਹਨਾਂ ਤੋਂ ਬਲ ਲੈਂਦੇ ਨੇ ਤੇ ਆਪਣੇ ਬੱਚਿਆਂ ਨੂੰ ਮਿਹਨਤ ਦੇ ਨਾਲ, ਕਿਰਤ ਦੇ ਨਾਲ ਉਹ ਪੜ੍ਹਾਈ ਲਿਖਾਈ ਲਈ ਅੱਗੇ ਆਉਣ ਲਈ ਉਹਨਾਂ ਦੀਆਂ ਉਦਾਹਰਨਾਂ ਪੇਸ਼ ਕਰਦੇ ਨੇ। ਸੋ ਜਦੋਂ ਇਹੋ ਜਿਹਾ ਅਟੈਕ ਹੁੰਦਾ, ਤੁਸੀਂ ਵੇਖੋ ਅੱਜ ਇੱਕ ਸਟੇਟਮੈਂਟ ਦੇਣ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਵੇਖੋ ਕਿੰਨਾ ਰੌਲਾ ਪਿਆ, ਕਿੰਨਾ ਵਿਰੋਧ ਹੋਇਆ। ਸੋ ਸਾਡੀ ਕਿਸੇ ਵੀ ਵਿਅਕਤੀ ਵਿਸ਼ੇਸ਼ ਦੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਪਰ ਕੋਈ ਵੀ ਵਿਅਕਤੀ ਵਿਸ਼ੇਸ਼ ਜੇ ਬੋਲਦਾ ਤੇ ਸਾਡੀ ਉਸ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਸੋਚ ਸਮਝ ਕੇ ਬੋਲੇ। ਜੇ ਉਹ ਅਜਿਹਾ ਕੋਈ ਮਾੜਾ ਲਫ਼ਜ਼ ਬੋਲੇਗਾ ਤਾਂ ਉਸ ਦਾ ਰਿਐਕਸ਼ਨ ਉਸ ਦੇ ਸਾਹਮਣੇ ਹੈ ਕਿ ਇਹੀ ਹਾਲਤ ਹੋਊਗੀ। ਸੋ ਅਸੀਂ ਬੜੇ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਆ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਅਸੀਂ ਪੈਰੋਕਾਰ ਆ। ਸੋ ਅਸੀਂ ਉਹਨਾਂ ਨੂੰ ਮੰਨਣ ਵਾਲੇ ਲੋਕ ਆ, ਪੜ੍ਹਨ ਲਿਖਣ ਵਾਲੇ ਲੋਕ ਆ, ਮਿਹਨਤ ਮਜ਼ਦੂਰੀ ਕਰਨ ਵਾਲੇ ਲੋਕ ਆ। ਸੋ ਕੋਈ ਵੀ ਸਾਡੇ ਧਾਰਮਿਕ ਸ਼ਖਸੀਅਤ, ਸਾਡੀ ਸਮਾਜਿਕ ਤੇ ਰਾਜਨੀਤਿਕ ਸ਼ਖਸੀਅਤ ਜਾਂ ਹੋਰ ਵੀ ਕਿਸੇ ਵਿਸ਼ੇ ਦੇ ਉੱਤੇ ਜਿਹੜਾ ਕੋਈ ਜੇ ਬੋਲੇ, ਉਹ ਸੋਚ ਸਮਝ ਕੇ ਬੋਲੇ। ਮੈਂ ਇਹੀ ਬੇਨਤੀ ਕਰੂੰਗਾ ਕਿ ਇਹ ਇਸ ਤਰ੍ਹਾਂ ਕੋਈ ਵੀ ਭਾਵੁਕਤਾ ਦੇ ਵਿੱਚ ਜਾਂ ਕੋਈ ਵੀ ਕਿਸੇ ਨੂੰ ਬੈਂਡ ਡਾਊਨ ਕਰਨ ਵਾਸਤੇ ਉਹ ਅਜਿਹੀਆਂ ਕੰਟਰੋਵਰਸ਼ਲ ਸਟੇਟਮੈਂਟਸ ਜਿਹੜੀਆਂ ਦੇਣ ਤੋਂ ਗੁਰੇਜ਼ ਕਰਨ।
ਸੋ ਸੁਣਿਆ ਤੁਸੀਂ ਸਰਦਾਰ jaskaran Singh ਜੀ ਵੱਲੋਂ ਕਿ ਸ੍ਰ ਬੂਟਾ ਸਿੰਘ ਜੀ ਕਿੰਨੀ ਵੱਡੀ ਸ਼ਖਸੀਅਤ ਸਨ, ਉਹਨਾਂ ਦੇ ਜੀਵਨ ਦੇ ਬਾਰੇ, ਉਹਨਾਂ ਦੇ ਸੰਘਰਸ਼ ਦੇ ਬਾਰੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਤਾਂ ਜੋ ਸਾਰੇ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ ਜਿਨ੍ਹਾਂ ਨੂੰ ਇਹ ਜਾਣਕਾਰੀ ਨਹੀਂ ਕਿ ਸ੍ਰ ਬੂਟਾ ਸਿੰਘ ਜੀ ਕਿੰਨੀ ਵੱਡੀ ਸ਼ਖਸੀਅਤ ਸਨ। ਸੋ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਆਪਣਾ ਦੋਸਤ ਸੁਰਿੰਦਰ ਸਹੋਤਾ, ਤੁਸੀਂ ਦੇਖ ਰਹੇ ਹੋ Azad Lok Channel.